ਖਾਣਾ ਸਾਰਾ ਲੈ ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਪੁਲਿਸ ਥਾਣਾ ਸਿੱਧਵਾਂ ਬੇਟ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਬੀਤੀ ਰਾਤ ਸਾਡੇ ਮਾਣਯੋਗ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਐਸਐਸਪੀ ਸਰਦਾਰ ਨਵਨੀਤ ਸਿੰਘ ਜੀ ਬੈਂਸ, ਜਿਨ੍ਹਾਂ ਵੱਲੋਂ ਪੁਲਿਸ ਮੁਲਾਜ਼ਮਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਵਾ, ਜਿਨ੍ਹਾਂ ਵਿੱਚੋਂ ਅੱਜ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਜਿਹੜੇ ਆ ਮਾਣਯੋਗ ਸਾਡੇ ਜਸਵੀਰ ਸਿੰਘ ਤੂਰ, ਉਹਨਾਂ ਨੇ ਅਹੁਦਾ ਸੰਭਾਲਿਆ। ਆਓ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਅਹੁਦਾ ਸੰਭਾਲਣ ਸਮੇਂ ਉਹ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕੀ ਕਹਿੰਦੇ ਆ ਤੇ ਨਸ਼ੇ ਦੇ ਤੇ ਮਾੜੇ ਅਨਸਰਾਂ ਖਿਲਾਫ ਕੀ ਕਾਰਵਾਈ ਕਰਨ ਜਾ ਰਹੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਉਹ ਸਾਡੇ ਨਾਲ ਹੁਣ ਜੁੜ ਚੁੱਕੇ ਆ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਮੁਖੀ ਸਰਦਾਰ ਜਸਵੀਰ ਸਿੰਘ ਜੀ ਤੂਰ, ਜਿਨ੍ਹਾਂ ਨੇ ਅੱਜ ਹੀ ਮੁੜ ਥਾਣਾ ਸਿੱਧਵਾਂ ਬੇਟ ਦਾ ਅਹੁਦਾ ਜਿਹੜਾ ਸੰਭਾਲਿਆ ਹੈ, ਕਿਉਂਕਿ ਇਹ ਪਹਿਲਾਂ ਵੀ ਪੁਲਿਸ ਥਾਣਾ ਸਿੱਧਵਾਂ ਬੇਟ ਵਿਖੇ ਆਪਣੀਆਂ ਸ਼ਾਨਦਾਰ ਜਿਹੜੀਆਂ ਸੇਵਾਵਾਂ ਨਿਭਾ ਚੁੱਕੇ ਆ, ਜਿਸ ਕਰਕੇ ਵੱਲੋਂ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਇਹਨਾਂ ਨੂੰ ਦੁਬਾਰਾ ਮੁੜ ਫੇਰ ਪੁਲਿਸ ਥਾਣਾ ਸਿੱਧਵਾਂ ਬੇਟ ਵਿਖੇ ਭੇਜਿਆ ਗਿਆ ਤਾਂ ਕਿ ਜਿਹੜਾ ਕ੍ਰਾਈਮ ਨੂੰ, ਨਸ਼ੇ ਸਮਗਲਰਾਂ ਨੂੰ ਨੱਥ ਪਾਈ ਜਾ ਸਕੇ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
Thank you. ਜਨਸ਼ਕਤੀ ਤੇ ਹੱਕ ਸੱਚ ਦੀ ਜਿਹੜੀ ਅਵਾਜ ਚੈਨਲ ਹੈ, ਅ, ਮੈਂ ਆਪਦਾ ਧੰਨਵਾਦ ਕਰਦਾ, ਆਪਨੇ ਮੈਨੂੰ ਇੰਨਾ ਮਾਣ ਬਖਸ਼ਿਆ। ਦੂਜੀ ਗੱਲ ਇਹ ਹੈ ਵੀ ਅ, ਜਦੋਂ ਤੁਸੀਂ ਮੈਨੂੰ ਕਿਹਾ ਵੀ ਦੁਬਾਰਾ ਪੋਸਟਿੰਗ ਦਾ ਕਾਰਨ ਕੀ ਹੈ, ਦੇਖੋ ਪੋਸਟਿੰਗਾਂ ਡਿਪਾਰਟਮੈਂਟ ਦਾ ਇੱਕ ਸਿਸਟਮ ਹੈ, ਉਹਨਾਂ ਨੂੰ ਜਿਵੇਂ ਐਸਐਸਪੀ ਸਰ ਨੂੰ ਸਹੀ ਲੱਗਦਾ ਹੈ, ਉਹਨਾਂ ਨੇ ਮੈਨੂੰ ਦੁਬਾਰਾ ਇੱਥੇ ਪੋਸਟਿੰਗ ਦਾ ਮੌਕਾ ਦਿੱਤਾ ਹੈ ਤੇ ਮੈਂ ਉਹਨਾਂ ਦੇ ਜਿਹੜੀਆਂ ਇੱਛਾਵਾਂ ਨੇ ਤੇ ਜਾਂ ਉਹਨਾਂ ਦੇ ਮੈਨੂੰ ਆਦੇਸ਼ ਨੇ, ਉਹਨਾਂ ਦੇ ਪੂਰਾ ਉਤਰੂੰਗਾ। ਆਦੇਸ਼ ਜਿਵੇਂ ਕਿ ਨਸ਼ੇ ਦੇ ਜਿਹੜੇ ਅੱਜ ਕੱਲ੍ਹ ਜ਼ਿਆਦਾ ਅ, ਚੱਲ ਰਿਹਾ ਵੀ ਨਸ਼ੇ ਦੇ ਜਿਹੜੇ ਮੇਨ ਸਮਗਲਰ ਨੇ ਉਹਨਾਂ ਨੂੰ ਫੜ ਕੇ ਅਸੀਂ ਅੰਦਰ ਦੇਵਾਂਗੇ। ਇਸ ਤੋਂ ਇਲਾਵਾ ਜਿਹੜਾ ਕੋਈ ਮਾਈਨਿੰਗ ਦਾ ਜਾਂ ਕੋਈ ਇੱਥੇ ਕੋਈ ਟ੍ਰੈਫਿਕ ਦੀ ਸਮੱਸਿਆ ਕੋਈ ਹੈਗੀ ਹੈ, ਉਹ ਵੀ ਅਸੀਂ ਬਿਲਕੁਲ ਕਲੀਅਰ ਕਲੀਅਰ ਕਰਾਂਗੇ। ਕਿਸੇ ਨੂੰ ਵੀ, ਪਬਲਿਕ ਨੂੰ ਕਦੇ ਵੀ ਕੋਈ ਪਰੇਸ਼ਾਨੀ ਨਹੀਂ ਆਊਗੀ। ਬਿਲਕੁਲ ਸਾਡੇ ਨੰਬਰ ਅਵੇਲੇਬਲ ਨੇ, ਦਿਨ ਹੋਵੇ ਰਾਤ ਹੋਵੇ, ਅਸੀਂ ਹਰ ਟਾਈਮ ਤੁਹਾਡੇ ਨਾਲ ਖੜ੍ਹੇ ਹਾਂ। ਅਸੀਂ ਆਪਣੇ ਸਮੇਂ ਜੋ ਪੰਜਾਬ ਸਰਕਾਰ ਨੇ ਸਮੇਂ ਸਮਾਂ ਨਿਰਧਾਰਿਤ ਕੀਤਾ, ਉਸ ਸਮੇਂ ਦੇ ਮੁਤਾਬਕ ਅਸੀਂ ਆਪਣੇ ਦਫ਼ਤਰ 'ਚ ਹਾਜ਼ਰ ਹੋਵਾਂਗੇ। ਇਸ ਤੋਂ ਇਲਾਵਾ ਜੇ ਅਸੀਂ ਕਿਤੇ ਬਾਹਰ ਵੀ ਡਿਊਟੀ ਗਏ ਹਾਂ ਤਾਂ ਵੀ ਅਸੀਂ ਫੋਨ 'ਤੇ ਹਮੇਸ਼ਾ ਤੁਹਾਡੇ ਲਈ ਹਾਜ਼ਰ ਹਾਂ।
ਠੀਕ ਹੈ ਜੀ। ਸਰ, ਜਿਵੇਂ ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਜਿਸ ਤਰ੍ਹਾਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਜਿਹੜੀ ਚਲਾਈ ਜਾ ਰਹੀ ਆ, ਜਿਸ ਦੇ ਬਹੁਤ ਵਧੀਆ ਨਤੀਜੇ ਮਿਲ ਰਹੇ ਆ।
ਹਾਂਜੀ, ਜੀ।
ਜੇ ਬੇੜੇ ਦੀ ਗੱਲ ਕਰੀਏ, ਪੁਲਿਸ ਥਾਣਾ ਸਿੱਧਵਾਂ ਬੇਟ ਦੀ ਪੁਲਿਸ ਪਾਰਟੀ ਵੱਲੋਂ ਵੀ ਨਸ਼ੇ ਦੇ ਸਮਗਲਰਾਂ ਖਿਲਾਫ ਜਿਹੜੀ ਆ ਸਖਤ ਕਾਰਵਾਈ ਕੀਤੀ ਜਾ ਰਹੀ ਆ, ਜਿਸ ਦੇ ਨਤੀਜੇ ਵਧੀਆ ਮਿਲ ਰਹੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਬੇੜ ਏਰੀਏ ਵਿੱਚ ਨਸ਼ਿਆਂ ਦਾ ਬੋਲਬਾਲਾ, ਇਸ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜਿੱਦਾਂ ਤੁਸੀਂ ਗੱਲ ਕੀਤੀ ਨਸ਼ੇ ਦੀ, ਅੱਜ ਵੀ ਸਵੇਰੇ ਸਵੇਰ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ ਚਲਾਇਆ, ਜਿਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੇ ਵੀ ਇੱਥੇ ਵਿਜ਼ਿਟ ਕੀਤਾ ਹੈ ਤੇ ਜਿਸ ਦੀ ਸਾਨੂੰ ਇੱਕ ਛੋਟੀ ਜਿਹੀ, ਆਪਾਂ ਛੋਟੀ ਜਿਹੀ ਕਾਮਯਾਬੀ ਕਹਿ ਸਕਦੇ, ਸਾਨੂੰ ਇੱਕ ਮਿਲੀ ਆ। ਅਸੀਂ ਦੋ ਜਿਹੜੇ ਸਮਗਲਰ ਨੇ ਉਹ ਫੜੇ ਨੇ, ਅਸੀਂ ਉਹਨਾਂ ਦੇ ਐਫ ਆਈ ਆਰ ਦਰਜ ਕਰ ਰਹੇ ਹਾਂ ਅਤੇ ਇਸ ਤੋਂ ਇਲਾਵਾ ਅਸੀਂ ਇਸੇ ਤਰ੍ਹਾਂ ਹੀ ਨਿਰੰਤਰ ਆਪਣੀ ਜਿਹੜੀਆਂ ਸੇਵਾਵਾਂ ਨੇ ਉਹ ਕਰਦੇ ਰਹਾਂਗੇ।
ਠੀਕ ਹੈ ਜੀ। ਤੇ ਸਰ, ਜਿਹੜੀ ਇੱਕ ਮਾਈਨਿੰਗ ਵਿਭਾਗ ਦੀ ਇੱਕ ਵੱਡੀ ਜਿਹੜੀ ਸਮੱਸਿਆ ਲੋਕਾਂ ਨੂੰ ਆ ਰਹੀ ਆ, ਤਾਂ ਕੋਈ ਨਜਾਇਜ਼ ਮਾਈਨਿੰਗ ਹੋ ਰਹੀ ਆ, ਜੋ ਵੱਖ-ਵੱਖ ਸਮੇਂ ਤੇ ਅਖਬਾਰਾਂ ਤੇ ਚੈਨਲਾਂ ਦੀ ਸੁਰਖੀਆਂ ਸ਼ਿਕਾਰ ਬਣਦੀ ਆ, ਉਹਨਾਂ ਤੇ ਕਿਵੇਂ ਨੱਥ ਪਾਉਂਗੇ?
ਦੇਖੋ, ਪਹਿਲਾਂ ਵੀ ਮਾਈਨਿੰਗ ਨਜਾਇਜ਼ ਮਾਈਨਿੰਗ ਦੇ ਐਫ ਆਈ ਆਰ ਹੋਈਆਂ ਨੇਗੀਆਂ। ਅਸੀਂ ਹੁਣ ਵੀ ਅੱਜ ਹੀ ਮੈਂ ਜੁਆਇਨ ਕੀਤਾ, ਮੈਂ ਸਾਰੇ ਏਰੀਆ ਦਾ ਰਾਊਂਡ ਕਰੂੰਗਾ ਅਤੇ ਜਿੱਥੇ ਜਿੱਥੇ ਵੀ ਕਿਤੇ ਨਜਾਇਜ਼ ਨਜਾਇਜ਼ ਮਾਈਨਿੰਗ ਹੋਊਗੀ, ਮਾਈਨਿੰਗ ਡਿਪਾਰਟਮੈਂਟ ਨਾਲ ਮਿਲ ਕੇ ਉਹਨਾਂ 'ਤੇ ਐਕਸ਼ਨ ਲਿਆ ਜਾਊਗਾ।
ਠੀਕ ਹੈ ਜੀ।
Thank you.
Sir, ਇੱਕ ਸਿੱਧਵਾਂ ਬੇਟ ਦੇ ਮੇਨ ਬਾਜ਼ਾਰ ਦੇ ਵਿੱਚ ਜਿਹੜਾ ਕਈ ਦੁਕਾਨਦਾਰ ਵੀਰਾਂ ਵੱਲੋਂ, ਕੁਝ ਦੁਕਾਨਦਾਰ ਵੀਰਾਂ ਵੱਲੋਂ ਆਪਣਾ ਸਮਾਨ ਬਾਹਰ ਰੱਖਿਆ ਜਾਂਦਾ ਵਾ, ਕੁਝ ਜਿਹੜੇ ਲੋਕ ਆ ਜਿਹੜੇ ਖਰੀਦਦਾਰੀ ਕਰਨ ਗੱਡੀਆਂ ਵਿਚਾਲੇ ਰਸਤੇ ਖੜ੍ਹਾ ਕੇ ਆਪਣਾ ਖਰੀਦਦਾਰੀ ਕਰਨ ਚਲੇ, ਜਿਸ ਕਰਕੇ ਟ੍ਰੈਫਿਕ ਦੀ ਵੱਡੀ ਸਮੱਸਿਆ ਆ ਜਾਂਦੀ, ਜਿਸ ਕਰਕੇ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਉਹਦੇ ਸੰਬੰਧ ਵਿੱਚ ਪੁਲਿਸ ਕੀ ਕਰ ਰਹੀ ਹੈ?
ਦੇਖੋ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਪਬਲਿਕ ਨੂੰ ਅਪੀਲ ਕਰੂੰਗਾ ਕਿ ਉਹ ਆਪਣਾ ਜਿਹੜਾ ਉਹ ਹਰ ਇੱਕ ਬੰਦੇ ਨੂੰ ਆਪਣੀ ਡਿਊਟੀ ਸਮਝਣੀ ਚਾਹੀਦੀ ਹੈ ਕਿ ਉਹ ਆਪਣਾ ਜਿਹੜਾ ਸਮਾਨ ਬਾਹਰ ਰੱਖ, ਜਿੱਦਾਂ ਤੁਸੀਂ ਦੱਸਿਆ ਸਮਾਨ ਬਾਹਰ ਰੱਖਦੇ ਆ, ਉਹਨਾਂ ਨੂੰ ਬੇਨਤੀ ਹੈ ਤੁਹਾਡੇ ਚੈਨਲ ਰਾਹੀਂ ਵੀ ਆਪਣਾ ਸਮਾਨ ਉਹ ਬਿਲਕੁਲ ਆਪਣੇ ਦੁਕਾਨ ਦੇ ਅੰਦਰ ਰੱਖਣ, ਬਾਹਰ ਟ੍ਰੈਫਿਕ ਦੀ ਕੋਈ ਵੀ ਸਮੱਸਿਆ ਖੜ੍ਹੀ ਨਾ ਕਰਨ। ਅਤੇ ਇਸ ਤੋਂ ਇਲਾਵਾ ਅਸੀਂ ਇੱਕ ਵਾਰ ਜਾ ਕੇ ਫਿਰ ਦੁਬਾਰਾ ਉੱਥੇ ਉਹਨਾਂ ਨੂੰ ਅਪੀਲ ਕਰਾਂਗੇ। ਉਸ ਤੋਂ ਬਾਅਦ ਵੀ ਜੇਕਰ ਉਹ ਦੁਬਾਰਾ ਉੱਥੇ ਕੋਈ ਨੌਨਸੈਂਸ ਕ੍ਰੀਏਟ ਕਰਨਗੇ ਤਾਂ ਅਸੀਂ ਐਕਸ਼ਨ ਲਵਾਂਗੇ। Thank you.
ਠੀਕ ਹੈ ਜੀ। ਤੇ ਸਰ, ਫਿਰ ਹੁਣ ਅੱਜ ਜਿਹੜੇ ਤੁਸੀਂ ਅਹੁਦਾ ਸੰਭਾਲਿਆ ਵਾ, ਅੱਜ ਜਿਹੜੀ ਕਾਰਜਕਾਰੀ ਦੱਸੀ ਵੀ ਹੈ, ਅਹੁਦਾ ਸੰਭਾਲਦੇ ਸਾਰ ਹੀ ਜਿਹੜੇ ਨਸ਼ੇ ਸਮਗਲਰ ਕਾਬੂ ਕੀਤੇ ਗਏ ਆ, ਤੇ ਨਸ਼ੇ ਦੇ ਸਮਗਲਰਾਂ ਤੇ ਗਲਤ ਅਨਸਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਦੇਖੋ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਉਹਨਾਂ ਨੂੰ ਇਹੀ ਚੇਤਾਵਨੀ ਦੇਣਾ ਚਾਹੁੰਦਾ ਕਿ ਮਾੜੇ ਕੰਮ ਛੱਡ ਕੇ ਉਹ ਆਪਣੇ ਘਰ ਦੇ ਕੰਮ ਕਰਨ, ਮਿਹਨਤ ਕਰਨ, ਮਿਹਨਤ ਦੇ ਨਾਲ ਲਗਨ ਕਰਨ ਅਤੇ ਆਪਣੇ ਪਰਿਵਾਰ ਨੂੰ ਇੱਕ ਨਵੀਂ ਉਜਾਲਾ ਦੇਣ, ਨਾ ਕਿ ਉਹਨੂੰ ਹਨੇਰਾ ਦੇਣ। ਠੀਕ ਹੈ। ਅਤੇ ਜਿਹੜੇ ਨਸ਼ੇ ਦੇ ਸਮਗਲਰ ਨੇ, ਜਾਂ ਤਾਂ ਉਹ ਇੱਥੋਂ ਦੌੜ ਜਾਣ ਜਾਂ ਆਪਣਾ ਕੰਮ ਬੰਦ ਕਰ ਜਾਣ। Thank you.
ਠੀਕ ਹੈ ਜੀ। ਦਰਸ਼ਕੋ, ਤੁਸੀਂ ਦੇਖਿਆ ਕਿ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਮੁਖੀ ਸਰਦਾਰ ਜਸਵੀਰ ਸਿੰਘ ਜੀ ਤੂਰ ਨੇ ਜਿਹੜੀ ਆਪਣੀ ਗੱਲਬਾਤ ਰੱਖੀ ਆ, ਤੇ ਉਹਨਾਂ ਨੇ ਨਾਲ ਹੀ ਨਸ਼ੇ ਦੇ ਸਮਗਲਰਾਂ ਤੇ ਗਲਤ ਅਨਸਰਾਂ ਨੂੰ ਸਖਤ ਚੇਤਾਵਨੀ ਦਿੱਤੀ ਵੀ ਜਾਂ ਤਾਂ ਉਹ ਆਪਣਾ ਧੰਦਾ ਛੱਡ ਦੇਣ ਜਾਂ ਆਪਣੀ ਜਗ੍ਹਾ ਛੱਡ ਦੇਣ। ਅਸੀਂ ਵੀ ਆਪਣੇ ਚੈਨਲ ਵੱਲੋਂ ਆਸ ਕਰਦੇ ਹਾਂ ਕਿ ਇਹ ਨਸ਼ੇ ਦੇ ਸਮਗਲਰਾਂ ਤੇ ਮਾੜੇ ਅਨਸਰਾਂ ਖਿਲਾਫ ਸਖਤ ਕਾਰਵਾਈ ਕਰਨਗੇ, ਤਾਂ ਕਿ ਜਿਹੜੇ ਆ ਮਾੜੇ ਅਨਸਰਾਂ ਨੂੰ ਕਾਬੂ ਕੀਤਾ ਜਾ ਸਕੇ। ਤੇ ਅਸੀਂ ਇਹਨਾਂ ਨੂੰ ਇੱਥੇ ਅਹੁਦਾ ਸੰਭਾਲਣ ਤੇ ਜਿਹੜੇ ਆ ਮੁਬਾਰਕਬਾਦ ਵੀ ਦਿੰਦੇ ਹਾਂ ਤੇ ਆਸ ਵੀ ਕਰਦੇ ਹਾਂ ਇਹ ਲੋਕਾਂ ਨੂੰ ਪੂਰਨ ਇਨਸਾਫ ਦੇਣਗੇ।